ਇਹ ਆ ਜੀ Bhai Simranjeet Singh ਜੀ tohana. ਜਾਣਦੇ ਹੀ ਹੋਵੋਗੇ ਤੁਸੀਂ ਇਹਨਾਂ ਬਾਰੇ ਸਭ ਕੁਝ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਇਹਨਾਂ ਦੀਆਂ ਵੀਡੀਓ ਜਿਹੜੀਆਂ ਉਹ ਚੱਲ ਰਹੀਆਂ। ਕਾਫੀ ਇਹਨਾਂ ਨੂੰ ਗਿਆਨ ਆ, ਲੱਗਦਾ ਵੀ ਇਹਨਾਂ ਨੇ ਸਿੱਖਿਆ ਹੋਇਆ, ਯਾਨੀ ਕਿ ਗ੍ਰੰਥ ਪੜ੍ਹੇ ਹੋਏ ਆ ਤੇ ਡੇਰਾ ਇਹਨਾਂ ਨੇ ਬਣਾਇਆ ਵਾ ਤੇ ਉੱਥੇ ਗੁਰਮੰਤਰ ਦਾ ਅਭਿਆਸ ਵੀ ਕਰਾਉਂਦੇ ਆ। ਲੇਕਿਨ ਭਾਈ ਜੀ ਗੱਲ ਇੱਕ ਹੈਗੀ ਆ ਇੱਦਾਂ, ਮੰਨਦੇ ਆ ਤੁਹਾਡੇ ਕੋਲ ਗ੍ਰੰਥਾਂ ਦਾ ਗਿਆਨ ਬਹੁਤ ਜ਼ਿਆਦਾ ਵੀ ਠੀਕ ਆ, ਤੁਸੀਂ ਬ੍ਰਹਮੰਡਾਂ ਦੀ ਸੈਰ ਕੀਤੀ ਵੀ ਹੋਏਗੀ, ਲੇਕਿਨ ਯਾਰ ਬੰਦੇ ਦਾ ਆਪਣਾ ਵੀ ਤਾਂ ਦਿਮਾਗ ਕੰਮ ਕਰਦਾ ਆ ਨਾ, ਆਪਣੀ ਵੀ ਤਾਂ ਬੰਦੇ ਨੂੰ ਸੋਚ ਪਰਮਾਤਮਾ ਨੇ ਦਿੱਤੀ ਹੋਈ ਆ ਨਾ, ਵੀ ਆਪ ਵੀ ਤਾਂ ਸੋਚਣਾ ਨਾ। ਜ਼ਰੂਰੀ ਨਹੀਂ ਨਾ ਵੀ ਜਿਹੜੇ ਗ੍ਰੰਥ ਲਿਖੇ ਗਏ ਆ ਉਹਨਾਂ ਨੂੰ ਪੜ੍ਹ ਪੜ੍ਹ ਕੇ ਸੁਣਾਈ ਜਾਓ। ਲੱਖਾਂ ਕਰੋੜਾਂ ਲੋਕਾਂ ਦੇ ਹੱਥਾਂ ਦੇ ਵਿੱਚ ਗ੍ਰੰਥ ਆਏ ਆ, ਕੀ ਗੱਲ ਗ੍ਰੰਥ ਬਦਲੇ ਨਾ ਗਏ ਹੋਣਗੇ? ਆ ਮਾੜੀ ਜਿਹੀ ਪਹਿਲਾਂ ਇਹਨਾਂ ਦੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਮਹਾਰਾਜ ਦੇ ਤਾਂ ਇੱਥੋਂ ਤੱਕ ਵਚਨ ਆ ਵੀ ਜਿਹੜਾ ਪਿਤਾ ਆ ਉਹ ਧੀ ਦੀ ਸੇਜ ਦਾ ਭੁੱਖ ਸੁੱਖ ਮਾਣੇਗਾ ਆਉਣ ਵਾਲੇ ਸਮੇਂ 'ਚ, ਤੇ ਜਿਹੜਾ ਪੁੱਤ ਆ ਉਹ ਮਾਂ ਦੀ ਸੇਜ ਤੇ ਸੌਂਏਗਾ।
ਹਾਂਜੀ, ਆਉਣ ਵਾਲੇ ਸਮੇਂ ਦੇ।
ਇੰਨਾ ਭਿਆਨਕ ਸਮਾਂ ਹੈ। ਕਿਉਂ? ਹੁਣ ਉੱਥੇ ਵੀ ਆਪਾਂ ਖੂਨ ਦੇ ਰਿਸ਼ਤੇ ਹੀ ਹੈ, ਪਰ ਮਹਾਰਾਜ ਕਹਿੰਦੇ ਪਾਪ ਇੰਨਾ ਵੱਧ ਜਾਏਗਾ ਤੇ ਜਿੱਥੇ ਵੀ ਨਾਮ ਸ਼ਬਦ ਦਾ ਆਸਰਾ ਨਹੀਂ ਹੋਏਗਾ ਉੱਥੇ ਜਿਹੜੇ ਇਹ ਇੰਨੇ ਵੱਡੇ ਵੱਡੇ ਪਵਿੱਤਰ ਰਿਸ਼ਤੇ ਆ ਇਹ ਵੀ ਖਤਮ ਹੋ ਜਾਣਗੇ।
ਹਾਂਜੀ। ਹੂੰ ਹੂੰ
ਗੁਰਬਾਣੀ ਵਿੱਚ ਤਾਂ ਨਹੀਂ ਪ੍ਰਮਾਣ ਉਮਰ ਦਾ, ਪਰ ਜੇ ਬਾਹਰੋਂ ਆਪਾਂ ਵੇਦਾਂ ਸ਼ਾਸਤਰਾਂ ਦੀ ਗੱਲ ਕਰਦੇ ਹਾਂ ਜਾਂ ਹੋਰ ਮਹਾਂਪੁਰਸ਼ਾਂ ਦੀ ਜੋ ਬਚਨ ਪ੍ਰਮਾਣਿਕ ਬਚਨ ਹੋਏ ਨੇ, ਤਾਂ ਸਵਾ ਕੁ ਚਾਰ ਲੱਖ ਸਾਲ ਇਹਦੀ ਉਮਰ ਦੱਸੀ ਹੈ।
ਠੀਕ ਹੈ ਜੀ। ਹੂੰ ਕਲਯੁਗ ਦੀ।
ਹਾਂਜੀ, ਇਹਦੇ ਤੋਂ ਡਬਲ ਦੱਸੀ, ਕਲਯੁਗ ਤੋਂ ਡਬਲ ਦੱਸੀ ਹੈ ਦੁਆਪਰ ਦੀ,
ਹੂੰ
ਤਿੰਨ ਗੁਣੀ ਦੱਸੀ ਹੈ ਜਿਹੜੀ ਹੈਗੀ ਆ ਤ੍ਰੇਤੇ ਦੀ, ਔਰ ਚਾਰ ਗੁਣੀ ਦੱਸੀ ਹੈ ਸਤਯੁਗ ਦੀ।
ਤੇ ਕਲਯੁਗ ਤੋਂ ਬਾਅਦ ਕੀ ਸ਼ੁਰੂ ਹੋਣਾ ਜੀ?
ਬਾਬੇ ਜਿਹੜੇ ਹੈ ਉਹ ਸੰਗਤਾਂ ਨੂੰ ਹਜ਼ਾਰਾਂ 'ਚ ਜੋੜ ਕੇ ਉਹਨਾਂ ਤੋਂ ਮਾੜੇ ਕਰਮ ਉਹਨਾਂ ਦੇ ਨਾਲ ਕਰਨਗੇ। ਤੇ ਬਾਣੀ ਤਾਂ ਇੱਥੋਂ ਤੱਕ ਕਿਹਾ, ਜੇ ਕੋ ਨਾਉ ਲਏ ਬਦਨਾਮੀ ਕਲ ਕੇ ਲਖਣੇ, ਕਲਯੁਗ ਚ ਉਲਟ ਹੋ ਜੂ, ਜੇ ਕੋਈ ਨਾਮ ਜਪੂ ਉਹਦੀ ਬਦਨਾਮੀ ਹੋਇਆ ਕਰੂ। ਇਹ ਭਵਿੱਖਬਾਣੀਆਂ ਨੇ ਮਹਾਂਪੁਰਸ਼ਾਂ ਦੀ ਗੁਰਮੁਖ।
ਨਹੀਂ, ਸੰਕੇਤ ਤਾਂ ਹੁਣ ਮਿਲਣ ਲੱਗ ਹੀ ਗਏ ਨਾ।
ਹਾਂਜੀ, ਤੇ ਉਹੀ ਭਵਿੱਖਬਾਣੀਆਂ ਪੂਰੀਆਂ ਹੋਣ ਲੱਗ ਗਈਆਂ। ਤੇ ਫਿਰ ਇਹ ਇੰਨਾ ਸਮਾਂ ਭਿਆਨਕ ਹੋ ਜਾਂਦਾ ਹੈ। ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ। ਪਹਿਲੋਂ ਖੇਡਦਾ, ਖੇਲ ਖੇਲ, ਦਿਨ ਦੀ ਖੇਡ ਵੀ ਖੇਲਦਾ, ਰਾਤ ਦੀ ਵੀ।
ਹੂੰ
ਦਿਨੇ ਤਾਂ ਆਪਾਂ ਕਰਮ ਕੀਤਾ, ਰਾਤ ਨੂੰ ਸੌਂ ਜਾਂਦੇ ਹਾਂ, ਮਨ ਵੱਖ ਹੋ ਜਾਂਦਾ, ਸੁਖਮ ਚ ਚਲੇ।
ਰਾਤ ਦੀ ਵੀ ਖੇਡ। ਹੂੰ ਹੂੰ
ਫਿਰ
ਅੱਛਾ ਜੀ, ਪਰਮਾਤਮਾ ਨੂੰ ਕੀ ਫਾਇਦਾ ਸਾਡੇ ਨਾਲ ਖੇਡਾਂ ਖੇਡਣ ਦਾ? ਕਿਉਂ ਖੇਡੇਗਾ ਉਹ ਖੇਡਾਂ? ਕੀ ਦੁੱਖ ਆ ਉਹਨੂੰ? ਉਹ ਤਾਂ ਸਭ ਕੁਝ ਸਾਨੂੰ ਦੇਣ ਡਿਆ। ਆਲਾ ਦੁਆਲਾ ਸਾਰਾ ਢਕਿਆ ਹੋਇਆ ਸਾਨੂੰ ਚਾਰੇ ਪਾਸਿਓਂ ਪਰਮਾਤਮਾ ਵੱਲੋਂ ਸੁੱਖ ਹੀ ਆਉਣ ਡਿਆ ਵਾ, ਲੇਕਿਨ ਦੁੱਖ ਅਸੀਂ ਜਿਹੜੇ ਆ ਉਹ ਆਪਣੇ ਆਪ ਸਹੇੜੇ ਪਏ ਆ। ਇਹ ਜਿਹੜੇ ਤੁਸੀਂ ਕਹਿੰਦੇ ਆ ਵੀ ਮਹਾਰਾਜ ਦੇ ਵਚਨ ਆ, ਇਹ ਮਹਾਰਾਜ ਦੇ ਵਚਨ ਨਹੀਂ ਗੇ, ਇਹ ਵਚਨ ਹੈਗੇ ਪੁਜਾਰੀ ਦੇ ਤੇ ਪੰਡਤਾਂ ਦੇ, ਤੇ ਕੰਮ ਉਹ ਵੀ ਤੁਸ ਉਹੋ ਹੀ ਤੁਸੀਂ ਕਰਨ ਦੇ ਆ ਜੋ ਕਹਾਣੀਆਂ ਤਾਂ ਸਾਨੂੰ ਪੰਡਤ ਸੁਣਾਉਂਦੇ ਹੁੰਦੇ ਸੀਗੇ, ਇਹ ਧਰਮ ਦੇ ਠੇਕੇਦਾਰ ਸੁਣਾਉਂਦੇ ਹੁੰਦੇ ਸੀ, ਉਹੋ ਹੀ ਕਹਾਣੀਆਂ ਤੁਸੀਂ ਸੁਣਾਉਂਦੇ ਆ ਤੇ ਨਾਲ ਹੀ ਤੁਸੀਂ ਪਾ ਦਿੰਦੇ ਆ ਗੱਲ ਵੀ ਇਹ ਮਹਾਰਾਜ ਦੇ ਵਚਨ ਆ, ਗੁਰੂ ਸਾਹਿਬ ਦੇ ਵਚਨ ਆ। ਜੋ ਵੀ ਮਹਾਂਪੁਰਸ਼ ਆਏ ਆ ਉਹਨਾਂ ਨੇ ਦੁਨੀਆ ਦੇ ਵਿੱਚ ਸੁਧਾਰ ਕੀਤਾ। ਮਹਾਰਾਜ ਨੇ, ਤੁਸੀਂ ਇਹ ਸੋਚ ਕੇ ਦੇਖੋ ਵੀ ਮਹਾਰਾਜ ਨੇ ਇਹ ਕਿਹਾ ਹੋਣਾ ਵੀ ਉਹ ਵੀ ਦਿਨ ਸੀ ਜਦੋਂ ਪਿਓ ਧੀ ਦੀ ਸੇਜ ਮਾਨਦਾ ਸੀ ਤੇ ਪੁੱਤ ਮਾਂ ਦੀ ਸੇਜ ਮਾਨਦਾ ਸੀ। ਅੱਜ ਕੱਲ੍ਹ ਜਿਹੜਾ ਹੋ ਰਿਹਾ, ਇਹ ਸੇਜਾਂ ਨਹੀਂ ਮਾਨੀਆਂ ਜਾ ਰਹੀਆਂ, ਇਹ ਬਲਾਤਕਾਰ ਹੋ ਰਿਹਾ। ਕੋਈ ਧਿਆਨ ਮਾਰੋ, ਕੋਈ ਪੜ੍ਹੋ, ਕੋਈ ਲਿਖੋ, ਕੋਈ ਇਹਨਾਂ ਚੀਜ਼ਾਂ ਨੂੰ ਵੀ, ਕੋਈ ਆਪਣੀ ਵੀ ਸੋਚ ਚਾਹੀਦੀ ਆ ਬੰਦੇ ਦੀ। ਤੁਸੀਂ ਬਹਿ ਕੇ ਮੈਕ ਅੱਗੇ ਤੇ ਬਸ ਬਾਣਾ ਪਾ ਕੇ ਲੋਕੀ ਇਹ ਸਮਝਦੇ ਆ ਫੇਰ ਵੀ ਇਹਨਾਂ ਨੇ ਬਾਣਾ ਪਾਇਆ ਵੀ ਚਲੋ ਇਹ ਪੜ੍ਹੇ ਲਿਖੇ ਆ ਤੇ ਗੱਲਾਂ ਸੱਚੀਆਂ ਹੋਣੀਆਂ, ਪਰ ਇਹ ਪੜ੍ਹਨ ਲਿਖਣ ਵਾਲਾ ਕੰਮ ਨਹੀਂ ਗਾ। ਇਹ ਸਿਰਫ ਕੀ ਆ, ਇਹ ਤੁਸੀਂ ਸਿੱਖਦੇ ਆ ਜਾ ਕੇ, ਇਹ ਸਕੂਲ ਆ ਜਿਹੜੇ ਇਹਨਾਂ ਨੇ ਬੀ ਜੇ ਪੀ ਨੇ, ਆਰ ਐਸ ਐਸ ਨੇ ਖੋਲ੍ਹੇ ਹੋਏ ਆ। ਇਹ ਤੁਸੀਂ ਟੀਮਾਂ ਜਿਹੜੀਆਂ ਇਹ ਤਿਆਰ ਕਰਕੇ ਭੇਜੀਆਂ ਜਾਂਦੀਆਂ ਹਰ ਪਾਸੇ, ਹਰ ਧਰਮ ਦੇ ਵਿੱਚ। ਇਹ ਨਹੀਂ ਵੀ ਇਕੱਲਾ ਸਿੱਖ ਧਰਮ ਦੇ ਵਿੱਚ ਆ ਜਾਂ ਹਿੰਦੂ ਧਰਮ ਦੇ ਵਿੱਚ ਆ, ਇਹ ਹਰ ਧਰਮ ਦੇ ਵਿੱਚ ਉਹਨਾਂ ਦੇ ਬੰਦੇ ਵਾੜੇ ਪਏ ਆ ਵੀ ਬਸ ਇੱਧਰੋਂ ਜੇ ਕੋਈ ਟੁੱਟਾ ਤਾਂ ਦੂਸਰੇ ਨਾਲ ਜੋੜ ਲਓ, ਉਹਦੇ ਨਾਲ ਟੁੱਟਾ ਤਾਂ ਦੂਸਰੇ ਨਾਲ ਜੋੜ ਲਓ। ਇਹ ਸਿਰਫ ਤੇ ਸਿਰਫ ਕੀ ਆ, ਹੱਥ ਕੜੀਆਂ ਬਦਲਾ ਰਹੇ ਆ ਤੁਸੀਂ। ਇਹ ਕਲਯੁਗ ਨੀਗਾ। ਕਲਯੁਗ ਦੀ ਉਮਰ ਦੱਸ ਕੇ ਜਦੋਂ ਤੁਹਾਨੂੰ ਕੋਈ ਪੁੱਛੇ ਵੀ ਅੱਗੋਂ ਕਿਹੜਾ ਯੁੱਗ ਆਉਣਾ, ਅੱਗੋਂ ਤੁਹਾਨੂੰ ਯੁੱਗ ਦਾ ਹੀ ਨਹੀਂ ਪਤਾ ਵੀ ਕਿਹੜਾ ਯੁੱਗ ਆਉਣਾ। ਅਸੀਂ ਪਸ਼ੂਆਂ ਦੀ ਤਰ੍ਹਾਂ ਰਹਿੰਦੇ ਸੀਗੇ ਪਹਿਲਾਂ, ਰਿਸ਼ਤੇ ਕੋਈ ਨਹੀਂ ਸੀ ਹੁੰਦੇ ਵਿੱਚ। ਜਿੱਦਾਂ ਪਸ਼ੂਆਂ ਦੇ ਵਿੱਚ ਕੋਈ ਰਿਸ਼ਤੇ ਨਹੀਂ ਨਾ, ਉੱਦਾਂ ਰਿਸ਼ਤੇ ਕੋਈ ਨਹੀਂ ਸੀ ਹੁੰਦੇ। ਵੀ ਉਸ ਟਾਈਮ ਇਹ ਹੈ ਸੀ ਵੀ ਪਿਓ ਧੀ ਦੀ ਸੇਜ ਮਾਨਦਾ ਹੋਏਗਾ ਜਾਂ ਪੁੱਤ ਮਾਂ ਦੀ ਸੇਜ ਮਾਨਦਾ ਹੋਏਗਾ, ਪਰ ਅੱਜ ਇਹ ਕੰਮ ਹੈ ਨਹੀਂ ਗਾ ਤੇ ਨਾ ਇਹ ਅੱਗੋਂ ਹੋਣਾ ਵਾ। ਅੱਜ ਜੇ ਹੋ ਰਿਹਾ ਤਾਂ ਬਲਾਤਕਾਰ ਹੋ ਰਿਹਾ, ਨਹੀਂ ਤਾਂ ਹੋਰ ਕੁਛ ਨਹੀਂ ਗਾ। ਕੱਢ ਕੇ ਦਿਖਾਓ ਕੋਈ ਵੀਡੀਓ ਆਈ ਆ ਵੀ ਕਿਸੇ ਨੇ ਪਿਓ ਨੇ ਧੀ ਨਾਲ ਵਿਆਹ ਕੀਤਾ ਤੋ ਸੇਜ ਮਾਨਣ ਡਿਆ। ਪਹਿਲਾਂ ਵਿਆਹ ਹੁੰਦੇ ਸੀ, ਪਹਿਲਾਂ ਇਹ ਕੰਮ ਹੈ ਸੀ, ਉਹ ਤੇ ਜਿੱਦਾਂ ਜਿੱਦਾਂ ਮਹਾਂਪੁਰਸ਼ ਆਏ ਆ, ਰਿਸ਼ੀ ਮੁਨੀ ਆਏ ਆ, ਗੁਰੂ ਆਏ ਆ, ਉਹਨਾਂ ਨੇ ਜਾਣੀ ਕਿ ਇਹਨਾਂ ਚੀਜ਼ਾਂ ਨੂੰ ਖਤਮ ਕੀਤਾ ਵਾ। ਇਹ ਵਚਨ ਨਹੀਂ ਕੀਤੇ। ਇਹ ਵਚਨ ਕੀਤੇ, ਇਹਦਾ ਮਤਲਬ ਫਿਰ ਗੁਰੂ ਸਾਹਿਬ ਤਾਂ ਸਰਾਪ ਦੇ ਗਏ ਨਾ ਵੀ ਇੱਦਾਂ ਕੰਮ ਹੋਏਗਾ। ਇਹ ਵਚਨ ਤਾਂ ਨਹੀਂ ਨਾ ਹੋਏ, ਇਹ ਭਵਿੱਖਬਾਣੀਆਂ ਤਾਂ ਨਹੀਂ ਨਾ ਹੋਈਆਂ। ਆਪਣੀਆਂ ਸਾਖੀਆਂ ਲਿਖ ਲਿਖ ਕੇ ਭਵਿੱਖਬਾਣੀਆਂ ਤੁਸੀਂ ਕਰ ਕਰਕੇ ਤਾਂ ਅੱਗੇ ਲੋਕਾਂ ਨੂੰ ਸੁਣਾਈ ਜਾਂਦੇ ਆ। ਬਸ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਚਾਹੀਦੀ ਆ, ਹਯਾ ਚਾਹੀਦੀ ਆ, ਸ਼ਰਮ ਚਾਹੀਦੀ ਆ ਵੀ ਜੇ ਲੋਕੀ ਅਨਪੜ੍ਹ ਆ, ਲੋਕੀ ਮੂਰਖ ਆ, ਲੋਕਾਂ ਨੂੰ ਨਹੀਂ ਪਤਾ, ਹਜੇ ਤੱਕ ਸਾਡਾ ਚੰਗੀ ਤਰ੍ਹਾਂ ਵਿਕਾਸ ਨਹੀਂ ਹੋਇਆ, ਹਜੇ ਤੱਕ ਅਸੀਂ ਪਸ਼ੂਆਂ ਦੀ ਤਰ੍ਹਾਂ ਜੀ ਰਹੇ ਹਾਂ। ਉਦੋਂ ਕਲਯੁੱਗ ਸੀ ਜਦੋਂ ਬੰਦੇ ਨੂੰ ਕੁਛ ਵੀ ਨਹੀਂ ਸੀ ਪਤਾ। ਇਹ ਕਲਯੁੱਗ ਨਹੀਂ ਗਾ, ਇਹ ਸਤਯੁੱਗ ਆ। ਇਹਨੂੰ ਉਲਟਾ ਕਰੋ ਤੁਸੀਂ, ਪਹਿਲਾਂ ਸਤਯੁੱਗ ਕਰੀ ਜਾਂਦੇ ਆ ਅਤੇ ਹੁਣ ਇਹਨੂੰ ਕਲਯੁੱਗ ਕਰੀ ਜਾਂਦੇ ਆ। ਉਹ ਕਲਯੁੱਗ ਸੀ, ਇਹ ਸਤਯੁੱਗ ਆ। ਇਹ ਤੋਂ ਬਾਅਦ ਦੇ ਵਿੱਚ ਮਹਾ ਸਤਯੁੱਗ ਆਏਗਾ, ਫਿਰ ਸਵਰਨ ਯੁੱਗ ਆਏਗਾ। ਪਤਾ ਨਹੀਂ ਕਿੱਡੇ ਕਿੱਡੇ ਵਧੀਆ ਯੁੱਗ ਆਉਣੇ ਆ। ਕਿੱਥੇ ਬੰਦੇ ਨੂੰ ਤੁਰਨ ਦਾ ਪਤਾ ਨਹੀਂ ਸੀ, ਅੱਜ ਬੰਦਾ ਉੱਡਿਆ ਫਿਰਦਾ ਅਸਮਾਨਾਂ ਦੇ ਵਿੱਚ, ਹਵਾਈਆਂ ਜਹਾਜ਼ਾਂ ਸੈਰਾਂ ਕਰਦਾ ਫਿਰਦਾ। ਲੇਕਿਨ ਤੁਸੀਂ ਵੀ ਅੱਗੇ ਵਧੋ ਥੋੜ੍ਹਾ ਜਿਹਾ। ਤੁਸੀਂ ਉਸੇ 'ਤੇ ਰੱਖਿਆ ਹੋਇਆ ਵੀ ਜੋ ਪਹਿਲਾਂ ਪੰਡਤ ਸੁਣਾਉਂਦੇ ਸੀ, ਕਲਯੁੱਗ ਆ ਅਤੇ ਸਤਯੁੱਗ ਆ, ਆਹ ਪਾਪ ਆ ਤਾਂ ਪੁੰਨ ਆ। ਇਹ ਸਿਰਫ ਕੋਈ ਪਾਪ ਨਹੀਂ ਗਾ, ਕੋਈ ਪੁੰਨ ਨਹੀਂ ਗਾ ਇੱਥੇ। ਇਹ ਸਿਰਫ ਅਤੇ ਸਿਰਫ ਕੀ ਆ, ਤੁਸੀਂ ਆਪਣੇ ਖਾਣ ਦਾ ਢਕੁੰਜ ਬਣਾਇਆ ਹੋਇਆ ਵੀ ਇਹਨੂੰ ਪਾਪ ਗਿਣਾ ਦਿਓ, ਇੱਥੇ ਮੱਥਾ ਟੇਕੋ, ਇੱਥੇ ਇੰਨਾ ਚੜ੍ਹਾਵਾ ਚੜ੍ਹਾਓ ਅਤੇ ਤੁਹਾਡੇ ਪਾਪ ਖਤਮ ਹੋ ਜਾਣਗੇ। ਇਹ ਦੁਨੀਆ ਦੇ ਅੱਖਾਂ ਦੇ ਵਿੱਚ ਘੱਟਾ ਪਾਇਆ ਪਿਆ। ਪਤਾ ਤੁਹਾਨੂੰ ਵੀ ਸਾਰਾ ਕੁਛ ਆ, ਸਿਰਫ ਅਤੇ ਸਿਰਫ ਕੀ ਆ, ਤੁਹਾਡੇ ਕੋਲ ਹੈਗਾ ਗ੍ਰੰਥ, ਤੁਸੀਂ ਅੱਗੇ ਲਾ ਦਿੰਦੇ ਆ ਗੁਰੂਆਂ ਨੂੰ, ਭਾਈ ਨੰਦ ਲਾਲ ਨੂੰ ਅਤੇ ਭਾਈ ਗੁਰਦਾਸ ਜੀ ਨੂੰ, ਅਤੇ ਆਪਣਾ ਤੁਸੀਂ ਪੱਲਾ ਝਾੜ ਦਿੰਦੇ ਆ। ਆਪਸ ਵਿੱਚ ਤੁਸੀਂ ਸਾਰੇ ਜੁੜੇ ਹੋਏ ਆ, ਰਾਗੀ, ਢਾਡੀ, ਪਾਠੀ, ਉਹ ਕੋਈ ਇੱਕ ਦੂਜੇ 'ਤੇ ਤੁਹਾਡੇ 'ਤੇ ਸਵਾਲ ਨਹੀਂ ਚੱਕਦਾ। ਜੋ ਕਹੀ ਜਾਂਦੇ ਠੀਕ ਆ, ਕੋਈ ਨਹੀਂ ਵੀ ਚਲੋ ਗੁਰੂ ਦੇ ਨਾਲ ਜੋੜਦੇ ਹੀ ਆ। ਤੁਸੀਂ ਗੁਰੂ ਦੇ ਨਾਲ ਜੋੜਦੇ ਨਹੀਂ, ਤੁਸੀਂ ਗੁਰੂ ਦੇ ਨਾਲ ਜ- ਤੋੜਨ ਡਏ ਆ ਲੋਕਾਂ ਨੂੰ। ਅੱਜ ਲੋਕੀ ਟੁੱਟਣ ਡੇ ਆ, ਅੱਜ ਲੋਕੀ ਆਸਤਿਕ ਨਹੀਂ ਨਾਸਤਿਕ ਹੋ ਰਹੇ ਆ। ਲੋਕੀ ਮੰਨਣਾ ਛੱਡਣ ਡਏ ਆ ਰੱਬ ਨੂੰ, ਕਿਉਂਕਿ ਤੁਸੀਂ ਰੱਬ ਆਪਣਾ ਬਣਾ ਕੇ ਰੱਖਿਆ ਹੋਇਆ, ਤੁਸੀਂ ਅਸਲੀਅਤ ਨਹੀਂ ਦੱਸਦੇ ਲੋਕਾਂ ਨੂੰ।